90% ਪ੍ਰੋਬਲਮ ਲੋਕਾਂ ਨੂੰ ਇਹ ਹੈ ਕਿ ਜਦੋਂ ਉਹ ਵਿਚਾਰੇ ਸੈਕਸ ਕਰਦੇ ਆ ਤੇ ਪਹਿਲੀ ਗੱਲ ਇਹ ਹੈ ਕਿ ਪ੍ਰੋਪਰ ਸਟੈਂਡਿੰਗ ਨਹੀਂ, ਕਈ ਖਲਾਸ ਹੀ ਨਹੀਂ ਹੁੰਦੇ। ਕਈਆਂ ਨੂੰ ਇਹ ਪ੍ਰੋਬਲਮ ਹੈ ਕਿ ਡਿਸਚਾਰਜ ਹੀ ਨਹੀਂ ਹੁੰਦਾ ਜੀ। ਕਾਰਨ ਕੀ ਕਿ ਅੰਦਰ ਹੋਵੇ ਤਾਂ ਡਿਸਚਾਰਜ ਹੋਵੇ। ਉਹ ਤੁਸੀਂ ਆਪਣੇ ਨਸ਼ਿਆਂ ਨਾਲ ਬਰਬਾਦ ਕਰ ਲਿਆ, ਆਪਣੀਆਂ ਗਲਤੀਆਂ ਨਾਲ ਬਰਬਾਦ ਕਰ ਲਿਆ। ਕਿ ਆਦਮੀ 60-70 ਸਾਲ ਦਾ ਵੀ ਹੋ ਜਾਏ ਤੇ ਇੰਜੋਏ ਕਰ ਸਕਦਾ, ਪਰ ਉਹਦੇ ਲਈ ਤੁਹਾਡੇ ਅੰਦਰ ਉਹ ਤਾਕਤ ਚਾਹੀਦੀ। ਉਸ ਤਾਕਤ ਨੂੰ ਮੇਨਟੇਨ ਕਰਨਾ ਤੁਹਾਡੇ ਆਪਣੇ ਹੱਥ 'ਚ ਹੈ। ਮਰਦਾਨਾ ਤਾਕਤ ਦੀ ਦਵਾਈ ਗਰੰਟੀ, ਇੰਪੋਟੈਂਸੀ, ਫ੍ਰਿਜਿਡਿਟੀ, ਸਟੈਰਿਲਿਟੀ, ਨਾ ਮਰਦਾਨਗੀ, ਦਵਾਈ ਖਾਣੀ ਲਗਾਤਾਰ। ਔਰ ਮੇਰੇ ਕੋਲ ਹਰ ਪੈਕਟ ਤੇ ਡੋਜ਼ ਲਿਖੀ ਹੁੰਦੀ, ਕਈ ਵਾਰੀ ਮੈਂ ਟਾਈਮ ਤੱਕ ਲਿਖ ਦਿੰਦਾ। ਕਿੰਨਾ ਸੌਖਾ, ਘਰ ਬੈਠੇ ਦਵਾਈ ਮਿਲਦੀ, ਫੋਨ ਤੇ ਤੁਹਾਡਾ ਇਲਾਜ, ਤੁਹਾਨੂੰ ਕਿਤੇ ਜਾਣਾ ਨਹੀਂ ਪੈਂਦਾ, ਸਿਰਫ ਮੇਰੇ ਨਾਲ ਗੱਲ ਕਰਕੇ ਖੁੱਲ੍ਹ ਕੇ ਤੁਸੀਂ ਆਪਣੀ ਪ੍ਰੋਬਲਮ ਦੱਸਣੀ ਹੁੰਦੀ ਹੈ। ਤੁਹਾਨੂੰ ਕਿਤੇ ਜਾ ਕੇ ਸ਼ਰਮਿੰਦਿਆ ਹੋਣ ਦੀ ਲੋੜ ਨਹੀਂ ਕਿ ਜੇ ਤੁਹਾਨੂੰ ਸਰੀਰਕ, ਮਾਨਸਿਕ ਜਾਂ ਮਰਦਾਨਾ ਤਾਕਤ ਦੀ ਕਮਜ਼ੋਰੀ ਹੈ ਤੇ ਹਰ ਬਿਮਾਰੀ ਦਾ ਇਲਾਜ ਅਸੀਂ ਦੇਸੀ ਤਰੀਕੇ ਨਾਲ, ਆਯੁਰਵੈਦਿਕ ਤਰੀਕੇ ਨਾਲ, ਨੈਚੁਰਲ ਤਰੀਕੇ ਨਾਲ। ਕਿ ਇਹ ਸ਼ੂਗਰ ਦੀਆਂ ਦਵਾਈਆਂ, ਬਲੱਡ ਪ੍ਰੈਸ਼ਰ ਦੀਆਂ ਦਵਾਈਆਂ, ਕੋਲੇਸਟ੍ਰੋਲ ਦੀਆਂ ਦਵਾਈਆਂ ਉਹ ਲਿੰਗ ਤੇ ਖੂਨ ਦਾ ਦੌਰੇ ਨਹੀਂ ਜਾਣ ਦਿੰਦੀਆਂ, ਜਿਹੜਾ ਸਟੈਂਡਿੰਗ ਲਈ ਜ਼ਰੂਰੀ ਹੁੰਦਾ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਹੂੰ Dr.Kumar. Natural holistic health centre 'ਚ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦਾ ਟੌਪਿਕ ਮਰਦਾਨਾ ਤਾਕਤ, ਕਿਉਂਕਿ ਕਾਫੀ ਕਾਲਸ, ਕਾਫੀ ਮੈਸੇजेस ਬਾਰ-ਬਾਰ ਇਹਦੇ ਆ ਰਹੇ ਆ ਔਰ ਹਰ ਇੱਕ ਦੀ ਇਹੀ ਡਿਮਾਂਡ ਹੈ ਕਿ ਪ੍ਰੋਬਲਮ ਕੀ ਹੈ ਕਿ ਆਦਮੀਆਂ ਨੂੰ ਜਿਹੜੀ ਸਭ ਤੋਂ ਜ਼ਿਆਦਾ ਅੱਜ ਕੱਲ੍ਹ ਪ੍ਰੋਬਲਮ ਆਉਂਦੀ ਹੈ ਕਿ ਟਾਈਮ ਨਹੀਂ ਲੱਗਦਾ ਡਾਕਟਰ ਸਾਹਿਬ, ਸਟੈਂਡਿੰਗ ਪ੍ਰੋਬਲਮ ਹੈ, ਜਿਹਨੂੰ ਮੈਨੂੰ ਕਈ ਵਾਰੀ ਇੰਗਲਿਸ਼ 'ਚ ਕਹਿਣਾ ਪੈਂਦਾ ਕਿ erectile dysfunction and premature ejaculation। ਮੇਰੇ ਕੋਲ ਅੰਗਰੇਜ਼ੀ ਵਰਡ ਮੈਡੀਕਲੀ ਬੋਲੇ ਜਾਂਦੇ ਆ, ਪਰ ਕਿਉਂਕਿ ਪੰਜਾਬੀ ਸ਼ੋਅ ਹੈ ਮੈਂ ਦੁਬਾਰਾ ਸਮਝਾ ਦਿੰਦਾ ਕਿ ਅੱਜ ਦਾ ਟੌਪਿਕ ਲੋਕਾਂ ਦੀ ਡਿਮਾਂਡ ਤੇ, ਲੋਕਾਂ ਦੇ ਮੈਸੇजेस ਤੇ, ਇਸ ਚੀਜ਼ ਦੀ ਦਵਾਈ ਆਲ ਓਵਰ ਦੀ ਵਰਲਡ ਸਾਡੀ ਮਸ਼ਹੂਰ ਹੋ ਗਈ ਆ। ਬਾਰ-ਬਾਰ ਰਿਪੀਟ ਕਰਕੇ ਆ, ਮਰਦਾਨਾ ਤਾਕਤ, ਧਾਤ ਹੋਵੇ, ਮਰਦਾਨਾ ਤਾਕਤ ਦੀ ਕਮਜ਼ੋਰੀ ਹੋਵੇ, ਵੀਰਜ ਪਤਲਾ ਹੋਵੇ, ਟਾਈਮ ਨਾ ਲੱਗਦਾ ਹੋਵੇ, ਤਾਂਤ ਪੈਂਦੀ ਹੋਵੇ, ਔਲਾਦ ਨਾ ਹੁੰਦੀ ਹੋਵੇ, ਸਪਰਮ ਕਾਊਂਟ ਜਿਹੜੇ ਪੁਰਸ਼ ਦੇ ਬੀਜ ਆ ਜੇ ਉਹ ਸਟਰੋਂਗ ਨਾ ਹੋਣ, ਸ਼ੁਕਰਾਣੂ ਜਿਨ੍ਹਾਂ ਨੂੰ ਕਹਿੰਦੇ ਆ। 90% ਪ੍ਰੋਬਲਮ ਲੋਕਾਂ ਨੂੰ ਇਹ ਹੈ ਕਿ ਜਦੋਂ ਉਹ ਵਿਚਾਰੇ ਸੈਕਸ ਕਰਦੇ ਆ ਤੇ ਪਹਿਲੀ ਗੱਲ ਇਹ ਹੈ ਕਿ ਪ੍ਰੋਪਰ ਸਟੈਂਡਿੰਗ ਨਹੀਂ।
ਅੱਜ ਕਿਉਂਕਿ ਫਿਰ ਤੁਹਾਡੀ ਡਿਮਾਂਡ ਕਰਕੇ ਮੈਨੂੰ ਪੰਜਾਬੀ 'ਚ ਸਾਰਾ ਕਲੀਅਰਲੀ ਦੱਸਣਾ ਪੈਣਾ ਹੈ ਕਿ ਜੇ ਸਟੈਂਡਿੰਗ ਦੀ ਪਾਵਰ ਕਾਫੀ ਘਟ ਗਈ ਹੈ, ਇਰੈਕਸ਼ਨ ਪਾਵਰ ਘਟ ਗਈ ਹੈ, ਉਮਰ ਦਾ ਕੋਈ ਤਕਾਜ਼ਾ ਨਹੀਂ, ਭਾਵੇਂ ਤੁਹਾਡੀ 80 ਸਾਲ ਦੀ ਉਮਰ ਹੋਵੇ। ਇੰਨਾ ਜ਼ਰੂਰ ਹੈ ਮੈਂ ਦੱਸਦਾ, ਉਮਰ ਨਾਲ ਫਰਕ ਪੈਂਦਾ ਹੈ, 50 ਸਾਲ ਤੋਂ ਬਾਅਦ ਜ਼ਰੂਰ ਫਰਕ ਪੈਣਾ ਸ਼ੁਰੂ ਹੁੰਦਾ। ਪਰ ਜੇ ਤੁਹਾਡੇ ਦਿਮਾਗ ਤੇ ਕੋਈ ਸਟ੍ਰੈਸ ਨਹੀਂ, ਕੋਈ ਐਂਗਜ਼ਾਇਟੀ ਨਹੀਂ, ਕੋਈ ਡਿਪਰੈਸ਼ਨ ਨਹੀਂ, ਖੁਰਾਕ ਅੱਛੀ ਔਰ ਇਹ ਦੇਸੀ ਨੁਸਖੇ ਖਾਂਦੇ ਰਹੋ ਤੇ ਆਦਮੀ ਘੋੜਾ ਹੈ, ਆਦਮੀ ਕਦੀ ਬੁੱਢਾ ਨਹੀਂ ਹੁੰਦਾ। You can do sex whenever you want because it's all in the brain. ਤੁਹਾਡੇ ਦਿਮਾਗ 'ਚ ਹੀ ਖਿਆਲ ਆਣਾ ਤੇ ਤੁਸੀਂ ਸੈਕਸ ਕਰ ਸਕਦੇ, ਬਸ਼ਰਤੇ ਕਿ ਉਹਦੇ ਕਾਬਲ ਹੋਵੋ। ਔਰ ਮਰਦਾਨਾ ਤਾਕਤ ਦੀ ਦਵਾਈ all over the world, America, Canada ਤੇ ਇੰਨੇ ਸਾਲਾਂ ਤੋਂ ਬੜੇ ਜਾ ਰਹੀ, ਹੁਣ ਦੂਜੇ ਕੰਟਰੀਜ਼ ਵੀ ਜਾਂਦੀ, whenever you guys watch me on the YouTube, ਔਰ ਰਿਜ਼ਲਟ 100%। ਸਾਰੀ ਦੁਨੀਆ ਜਦੋਂ ਕਾਲ ਕਰਦੀ, ਕਹਿੰਦੀ ਡਾਕਟਰ ਸਾਹਿਬ 6 ਮਹੀਨੇ ਸਾਲ ਦੇਸੀ ਦਵਾਈ ਇੱਧਰੋਂ ਮੰਗਾ ਕੇ ਖਾ ਲਈ, ਇੰਡੀਆ ਤੋਂ ਮੰਗਾ ਕੇ ਖਾ ਲਈ, ਲੱਖਾਂ ਰੁਪਇਆ ਖਰਚਤਾ, ਕੁਛ ਅਸਰ ਨਹੀਂ ਹੋਇਆ। ਪਰ ਹਰ ਬਿਮਾਰੀ ਦੇ ਕਈ ਕਾਰਨ ਨੇ। ਔਰ ਮੇਰਾ ਸ਼ੋਅ ਜਿਹੜਾ ਵੀ ਆਂਦਾ ਕਈ ਵਾਰੀ ਐਜੂਕੇਟਿਵ ਹੁੰਦਾ, ਪਰ ਕਿਉਂਕਿ ਪੰਜਾਬੀ ਤੁਹਾਨੂੰ ਸੌਖੀ ਸਮਝ ਆਉਂਦੀ ਤੇ ਪੰਜਾਬੀ ਦੇ ਵਿੱਚ ਹੀ ਮੈਂ ਹਰ ਵਾਰੀ ਕਲੀਅਰ ਕਰਦਾ ਕਿ ਜੇ ਕਿਸੇ ਨੂੰ ਇੰਪੋਟੈਂਸੀ ਦਾ ਮਤਲਬ ਆਦਮੀ ਖਲਾਸ ਜਲਦੀ ਹੋ ਜਾਂਦਾ ਜਾਂ ਕਈ ਖਲਾਸ ਹੀ ਨਹੀਂ ਹੁੰਦੇ, ਕਈਆਂ ਨੂੰ ਇਹ ਪ੍ਰੋਬਲਮ ਹੈ ਕਿ ਡਿਸਚਾਰਜ ਹੀ ਨਹੀਂ ਹੁੰਦਾ ਜੀ। ਕਾਰਨ ਕੀ ਕਿ ਅੰਦਰ ਹੋਵੇ ਤਾਂ ਡਿਸਚਾਰਜ ਹੋਵੇ। ਉਹ ਤੁਸੀਂ ਆਪਣੇ ਨਸ਼ਿਆਂ ਨਾਲ ਬਰਬਾਦ ਕਰ ਲਿਆ, ਆਪਣੀਆਂ ਗਲਤੀਆਂ ਨਾਲ ਬਰਬਾਦ ਕਰ ਲਿਆ। ਤਾਂ ਹੀ ਮੈਂ ਦੱਸਿਆ ਕਿ ਇਹ ਸੱਤਵੀਂ ਧਾਤੂ ਸ਼ੁੱਕਰ ਹੈ, ਜਿਹਨੂੰ ਵੀਰਜ ਕਹਿੰਦੇ ਆ, ਜਿੰਨਾ ਸਟੋਰ ਕੀਤਾ ਜਿੰਨੇ। That's what I am saying ਕਿ ਮੇਰੇ ਵੱਲੋਂ ਭਾਵੇਂ ਤੁਸੀਂ ਚਾਹੋ ਤੇ ਰੋਜ਼ ਵੀ ਸੈਕਸ ਕਰ ਸਕਦੇ ਹੋ। ਠੀਕ ਹੈ, ਅਸੀਂ ਕਹੀਦਾ ਚਲੋ ਡਿਪੈਂਡਿੰਗ ਅਪਨ your age, ਪਰ ਹੈਰਾਨੀ ਵਾਲੀ ਗੱਲ ਹੈ ਜਿਹਦੇ ਕਰਕੇ ਮੈਨੂੰ ਇਹ ਸ਼ੋਅ ਦੁਬਾਰਾ ਕਰਨਾ ਪੈ ਰਿਹਾ ਇਸ ਹਫਤੇ, 23-23 ਸਾਲ ਦੇ ਮੁੰਡੇ, 25-25 ਸਾਲ ਦੇ ਮੁੰਡਿਆਂ ਦਾ ਉਹ ਹਾਲ ਹੈ ਜਿਹੜਾ 60-70 ਸਾਲ ਦੇ ਜਾ ਕੇ ਲੋਕਾਂ ਦਾ ਹੁੰਦਾ ਅਮਰੀਕਾ 'ਚ, ਕੈਨੇਡਾ 'ਚ। ਹੁਣ ਤਾਂ ਖੈਰ ਇੰਡੀਆ ਵੀ ਸ਼ਾਇਦ ਇਸੇ ਕਰਕੇ ਕੋਈ ਚਿੱਟੇ ਨੇ ਬਰਬਾਦ ਕੀਤਾ ਜਾਂ ਨਸ਼ਿਆਂ ਨੇ ਬਰਬਾਦ ਕੀਤਾ ਜਾਂ ਹਸਤ ਮੈਥੁਨ ਨੇ ਬਰਬਾਦ ਕੀਤਾ, ਗਲਤ ਤੁਹਾਡੀਆਂ ਆਪਣੀਆਂ ਗਲਤੀਆਂ ਕਰਕੇ। ਇਸ ਕਰਕੇ ਮੈਨੂੰ ਉਦੋਂ ਹੈਰਾਨੀ ਹੁੰਦੀ ਆ ਕਿ 20-25 ਸਾਲ ਦੀ ਉਮਰ ਦੇ ਮੁੰਡੇ ਜਿਹੜੇ ਵਿਚਾਰੇ ਜਦੋਂ ਕਿਤੇ ਸੈਕਸ ਕਰਦੇ ਆ ਤੇ ਪ੍ਰੋਬਲਮ ਨੂੰ ਸ਼ਰਮਿੰਦਿਆਂ ਹੋਣਾ ਪੈਂਦਾ, which is really surprising. ਜਦ ਕਿ ਮੈਂ ਕਲੀਅਰਲੀ ਇੰਨੇ ਸਾਲਾਂ ਤੋਂ ਪ੍ਰੋਗਰਾਮ ਕਰਦਾ ਆ ਰਿਹਾ ਕਿ ਆਦਮੀ 60-70 ਸਾਲ ਦਾ ਵੀ ਹੋ ਜਾਏ ਤੇ ਇੰਜੋਏ ਕਰ ਸਕਦਾ, ਪਰ ਉਹਦੇ ਲਈ ਤੁਹਾਡੇ ਅੰਦਰ ਉਹ ਤਾਕਤ ਚਾਹੀਦੀ। ਉਸ ਤਾਕਤ ਨੂੰ ਮੇਨਟੇਨ ਕਰਨਾ ਤੁਹਾਡੇ ਆਪਣੇ ਹੱਥ 'ਚ ਹੈ। ਔਰ ਸਾਡੇ ਇਹ ਨੁਸਖੇ ਤੁਸੀਂ ਇਹ ਸਮਝ ਕੇ ਨਾ ਖਾਓ ਕਿ ਅਸੀਂ ਕੋਈ ਦਵਾਈ ਖਾ ਰਹੇ ਹਾਂ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ। ਮੈਂ ਹਰ ਐਪੀਸੋਡ 'ਚ ਕਲੀਅਰ ਕੀਤਾ ਸੀ ਕਿ ਸੱਤ ਧਾਤੂਆਂ ਹੁੰਦੀਆਂ ਸਰੀਰ 'ਚ: ਰਸ, ਰਕਤ, ਮਾਂਸ, ਮੇਦ, ਅਸਥੀ, ਮੱਝਾ, ਸ਼ੁੱਕਰ। ਸ਼ੁੱਕਰ ਸੱਤਵੀਂ ਧਾਤੂ ਜਿਹਨੂੰ ਵੀਰਜ ਕਹਿੰਦੇ, ਜਿਹਦਾ ਸ਼ੁੱਕਰ ਸਟਰੋਂਗ ਹੈ ਉਹ ਜਦੋਂ ਚਾਹਵੇ ਸੈਕਸ ਕਰ ਸਕਦਾ, ਜਿੰਨਾ ਟਾਈਮ ਚਾਹਵੇ ਲਾ ਸਕਦਾ। ਲੇਕਿਨ ਠੀਕ ਹੈ, ਮੋਸਟਲੀ ਠੀਕ ਹੈ ਟਰੱਕ ਡਰਾਈਵਰਸ, ਪਰ ਇਹਦਾ ਇਹ ਨਹੀਂ ਮਤਲਬ ਕਿ ਟਰੱਕ ਡਰਾਈਵਰਸ ਕੁਝ ਨਹੀਂ ਕਰ ਸਕਦੇ। They can do whatever they want, whenever they want. ਪਰ ਠੀਕ ਹੈ, ਕਿਉਂਕਿ ਡਰਾਈਵਿੰਗ ਲੌਂਗ ਦੇ ਵਿੱਚ ਜਾਂ ਬਹੁਤ ਜ਼ਿਆਦਾ ਨਸ਼ਾ ਕਰਨ ਨਾਲ, ਹਰ ਨਸ਼ਾ, ਭਾਵੇਂ ਉਹ ਸਿਗਰਟ ਦਾ, ਭਾਵੇਂ ਉਹ ਸ਼ਰਾਬ ਦਾ, ਭਾਵੇਂ ਚਰਸ ਦਾ, ਗਾਂਜੇ ਦਾ, ਫੀਮ ਦਾ, ਸੈਕਸ ਡਾਊਨ ਕਰਦਾ। ਉਹਦਾ ਕਾਰਨ ਕੀ ਹੈ ਕਿ ਇਹ ਚੀਜ਼ਾਂ ਨਸ਼ੇ ਵਾਲੀਆਂ ਟੈਸਟੋਸਟੀਰੋਨ ਲੈਵਲ ਘੱਟ ਕਰਦੀਆਂ, ਜਿਹੜਾ ਪਿਛਲੇ ਹਫਤੇ ਸ਼ੋਅ 'ਚ ਇੰਪੋਟੈਂਸੀ 'ਚ ਮੈਂ ਬੜੀ ਡਿਟੇਲ 'ਚ ਕਲੀਅਰ ਕੀਤਾ ਸੀ। ਪਰ ਫਿਰ ਵੀ ਕਈ ਲੋਕਾਂ ਨੂੰ ਮਤਲਬ ਇਹ ਹੁੰਦਾ ਕਿ ਡਾਕਟਰ ਸਾਹਿਬ, ਸਾਨੂੰ ਸਾਰੀ ਗੱਲ ਸੌਖੀ ਸਮਝਾ ਦਿਓ। ਉਹਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਜੇ ਤੁਹਾਨੂੰ ਸਟੈਂਡਿੰਗ ਪ੍ਰੋਬਲਮ ਹੈ, ਟਾਈਮ ਦੀ ਪ੍ਰੋਬਲਮ ਹੈ, ਸਾਈਜ਼ ਦੀ ਪ੍ਰੋਬਲਮ ਹੈ, ਟੈਸਟੋਸਟੀਰੋਨ ਲੈਵਲ ਘੱਟ ਹੈ, ਜਾਂ ਪਿਸ਼ਾਬ ਕਰਨ ਲੱਗਿਆਂ ਵੀ ਕਿਸੇ ਦਾ ਵੀਰੇ ਨਿਕਲਦਾ, ਜਾਂ ਨਾਈਟ ਫਾਲ ਹੈ, premature ejaculation, erectile dysfunction, testosterone level, sperm count, sperm motility, semen density ਜੇ ਘੱਟ ਹੈ। ਤੁਸੀਂ ਜਦੋਂ ਡਾਕਟਰ ਕੋਲ ਟੈਸਟ ਕਰਾਉਂਦੇ ਹੋ, ਕਈਆਂ ਦਾ ਟੈਸਟੋਸਟੀਰੋਨ ਲੈਵਲ ਘੱਟ ਨਿਕਲਦਾ। ਔਰ 20 20, 25 25 ਸਾਲ ਦੇ ਮੁੰਡਿਆਂ ਦਾ ਮੈਂ ਅਹਵਾਲ ਦੇਖਦਾ, ਕੱਲ ਨੂੰ ਉਹ ਵਿਚਾਰੇ ਨੇ ਮੈਰਿਜ ਕਰਾਣੀ ਹੈ ਤੇ ਕਿੱਥੋਂ ਬੱਚਾ ਹੋਏਗਾ? ਇਸ ਕਰਕੇ ਮੇਰੇ ਨੰਬਰ ਸਕਰੀਨ ਤੇ ਲਗਾਤਾਰ ਫਲੈਸ਼ ਕਰ ਰਹੇ। ਇਸ ਮਾਮਲੇ 'ਚ ਕਿਸੇ ਕਿਸਮ ਦੀ ਤਕਲੀਫ ਹੋਵੇ ਤਾਂ ਗਾਰੰਟੀ, ਮਰਦਾਨਾ ਤਾਕਤ ਦੀ ਦਵਾਈ ਗਾਰੰਟੀ। ਇੰਪੋਟੈਂਸੀ, ਫ੍ਰਿਜਿਡਿਟੀ, ਸਟੈਰਿਲਿਟੀ, ਨਾ ਮਰਦਾਨਗੀ, ਦਵਾਈ ਖਾਣੀ ਲਗਾਤਾਰ। ਔਰ ਮੇਰੇ ਕੋਲ ਹਰ ਪੈਕਟ ਤੇ ਡੋਜ਼ ਲਿਖੀ ਹੁੰਦੀ, ਕਈ ਵਾਰੀ ਮੈਂ ਟਾਈਮ ਤੱਕ ਲਿਖ ਦਿੰਦਾ। ਉਹ ਇਸ ਕਰਕੇ ਕਿ ਹਰ ਇੱਕ ਦੀ ਆਪਣੀ ਆਪਣੀ ਜੌਬ ਹੈ, ਕੋਈ ਦਿਨੇ ਕੰਮ ਕਰਦਾ, ਕੋਈ ਰਾਤੀ ਕਰਦਾ। ਜੇ ਦੋ ਵਾਰੀ ਖਾਣੀ ਤਾਂ ਲਿਖਿਆ ਹੁੰਦਾ, ਜੇ ਵਿਦ ਮੀਲਸ ਖਾਣੀ ਹੋਵੇ ਤਾਂ ਲਿਖਿਆ ਹੁੰਦਾ, ਬਿਫੋਰ ਮੀਲਸ ਖਾਣੀ ਹੋਵੇ ਤਾਂ, ਆਫਟਰ ਮੀਲਸ ਲਿਖਿਆ ਹੋਵੇ ਤਾਂ, ਟਾਈਮ ਕਈ ਵਾਰੀ ਤਾਂ ਪਾ ਦੇਣਾ ਕਿ ਤੁਹਾਨੂੰ ਮੈਨੂੰ ਕਾਲ ਕਰਨ ਦੀ ਲੋੜ ਹੀ ਨਾ ਪਵੇ। ਕਿੰਨਾ ਸੌਖਾ, ਘਰ ਬੈਠੇ ਦਵਾਈ ਮਿਲਦੀ, ਫੋਨ ਤੇ ਤੁਹਾਡਾ ਇਲਾਜ, ਤੁਹਾਨੂੰ ਕਿਤੇ ਜਾਣਾ ਨਹੀਂ ਪੈਂਦਾ। ਸਿਰਫ ਮੇਰੇ ਨਾਲ ਗੱਲ ਕਰਕੇ ਖੁੱਲ੍ਹ ਕੇ ਤੁਸੀਂ ਆਪਣੀ ਪ੍ਰੋਬਲਮ ਦੱਸਣੀ ਹੁੰਦੀ ਹੈ। ਤੁਹਾਨੂੰ ਕਿਤੇ ਜਾ ਕੇ ਸ਼ਰਮਿੰਦਿਆ ਹੋਣ ਦੀ ਲੋੜ ਨਹੀਂ। ਮੈਰਿਡ ਕਪਲਸ ਇੰਜੋਏ ਕਰਦੇ, ਕਈ ਵਾਰੀ ਕਈ ਕਪਲਸ ਦੀ ਇਹੀ ਪ੍ਰੋਬਲਮ ਹੁੰਦੀ, ਹਸਬੈਂਡ ਵਾਈਫ ਦੇ ਡਿਵੋਰਸ ਹੋ ਜਾਂਦੇ ਆ। ਕਾਰਨ ਇਹ ਹੈ ਕਿ ਦੇਖੋ, ਔਰਤ ਦੀ ਸੈਟੀਸਫੈਕਸ਼ਨ ਬਹੁਤ ਜ਼ਰੂਰੀ ਹੁੰਦੀ ਹੈ, ਕੁਦਰਤ ਦਾ ਖੇਲ ਹੈ। ਔਰਤ ਨੂੰ 10 ਮਿੰਟ ਲੱਗਦੇ, ਆਦਮੀ ਨੂੰ 5-4 ਮਿੰਟ ਲੱਗਦੇ, ਇਹ ਨੈਚੁਰਲ ਹੈ। ਪਰ ਇਹਦੇ ਤੋਂ ਵੱਧ ਟਾਈਮ ਚਾਹੋ ਜਿੰਨਾ ਮਰਜ਼ੀ ਲਾ ਸਕਦੇ ਹੋ ਕਿ everything is in the brain, ਸਭ ਕੁਝ ਤੁਹਾਡੇ ਦਿਮਾਗ ਤੇ ਹੀ ਹੈ। ਆਪਣੇ ਦਿਮਾਗ ਦੇ ਵਿੱਚ ਹੀ ਤੁਸੀਂ ਸੋਚ ਲਓ ਮੈਂ ਇੰਨਾ ਟਾਈਮ ਲਾਣਾ ਹੈ। ਜੇ ਸੱਚ ਪੁੱਛੋ, ਤੁਸੀਂ ਸੋਚ ਲਓ ਮੈਂ ਅੱਧਾ ਘੰਟਾ ਲਾਣਾ, ਤਾਂ ਤੁਸੀਂ ਲਾ ਸਕਦੇ ਹੋ। All you have to control your mind, all you have to tranquilize your mind. ਕਈ ਲੋਕੀ ਕੀ ਕਰਨਗੇ, ਤੁਹਾਨੂੰ ਦਵਾਈ ਦੇਣਗੇ, ਕੋਈ ਨਸ਼ੇ ਦੀ ਦੇ ਦੇਣਗੇ। ਜਿੱਦਾਂ ਠੀਕ ਹੈ, ਕਈ ਲੋਕੀ ਥੋੜਾ ਜਿਹਾ ਸ਼ਰਾਬ ਦਾ ਪੈਗ ਲਾ ਲੈਂਦੇ, ਉਹਦੇ ਨਾਲ ਟਾਈਮ ਲੱਗ ਜਾਂਦਾ, ਪਰ excess of everything is bad.
ਔਰ ਉਹੀ ਸ਼ਰਾਬ ਫਿਰ ਬਾਅਦ ਚ ਨਾਮਰਦਾਨਗੀ ਕਰਦੀ ਹੈ, ਜਿਹਦੇ ਕਰਕੇ ਸਟੈਂਡਿੰਗ ਪ੍ਰੋਬਲਮ ਆਉਂਦੀ ਹੈ। ਦੇਖੋ, ਵੀਰਜ ਨੂੰ ਗਾੜਾ ਕਰਨਾ ਤੁਹਾਡੇ ਆਪਣੇ ਹੱਥ ਹੈ। ਨਸ਼ਿਆਂ ਤੋਂ ਬਚੋ, ਡਾਈਟ ਅੱਛੀ ਖਾਓ, ਪ੍ਰੋਟੀਨੇਸ਼ੀਅਸ ਵਾਈਟਾਮਿਨੇਸ਼ੀਅਸ ਡਾਈਟ ਖਾਓ, ਰੈਸਟ ਕਰੋ, ਐਕਸਰਸਾਈਜ਼ ਕਰੋ। ਲੇਕਿਨ ਕਈ ਦੇਖਿਆ ਸਟੀਰੋਇਡਸ ਖਾ ਲੈਂਦੇ ਆ, ਭਾਵੇਂ ਜਿੰਮ ਜਾਂਦੇ ਆ, ਕਈ ਤਰ੍ਹਾਂ ਦੇ ਵਿਚਾਰੇ ਸ਼ੇਕਸ ਪੀਂਦੇ ਨੇ, ਉਹ ਕਈ ਸਟੀਰੋਇਡਸ ਹੁੰਦੇ ਆ। ਉਹ ਉਸ ਵੇਲੇ ਤੁਹਾਨੂੰ ਲੱਗਦਾ ਮਸਲ ਬਣ ਰਹੇ, ਪਰ ਉਹੀ ਬਾਅਦ ਦੇ ਵਿੱਚ, I am the one openly telling on the national TV ਕਿ ਜਿੰਨੇ ਬੰਦੇ ਭਾਵੇਂ ਮਸਲ ਬਣਾ ਚੁੱਕੇ ਆ, ਜਿੰਨੇ ਰੈਸਲਰਸ ਹੈ, ਬਾਡੀ ਬਿਲਡਰ ਹੈ, ਪਾਵਰ ਲਿਫਟਰ ਹੈ, ਮਸਲ ਦੇਖਣ ਨੂੰ ਉੱਥੇ ਜ਼ਰੂਰ ਹੋਣਗੇ, ਲੇਕਿਨ ਜਿਸ ਕੰਮ ਲਈ ਉਹ ਵਿਚਾਰੇ ਜਾਂਦੇ ਉਸ ਕੰਮੋਂ ਜ਼ੀਰੋ, ਮਰਦਾਨਾ ਤਾਕਤ ਜ਼ੀਰੋ, ਇੰਪੋਟੈਂਸੀ। ਸਰੀਰਕ ਤਾਕਤ ਉਹਨਾਂ ਦੀ ਨਜ਼ਰ ਜ਼ਰੂਰ ਆਉਂਦੀ ਹੈ, ਮਸਲ ਬਣਾਏ ਆ, ਲੇਕਿਨ ਸੈਕਸੁਅਲ ਪਾਵਰ ਉਹਨਾਂ ਦੀ ਹੁੰਦੀ ਮਿੱਟੀ। ਇਹ ਗਾਰੰਟੀ ਜੇ, ਆਪ ਅਜ਼ਮਾ ਕੇ ਦੇਖ ਲਓ। I don't mind, ਸਾਰੇ ਦੁਨੀਆ ਸੋਚ ਰਹੀ ਹੈ, ਦੇਖ ਰਹੀ ਹੈ, ਕਲੀਅਰਲੀ ਦੱਸ ਰਿਹਾ ਕਿ ਜੇ ਤੁਹਾਨੂੰ ਸਰੀਰਕ, ਮਾਨਸਿਕ ਜਾਂ ਮਰਦਾਨਾ ਤਾਕਤ ਦੀ ਕਮਜ਼ੋਰੀ ਹੈ ਤੇ ਹਰ ਬਿਮਾਰੀ ਦਾ ਇਲਾਜ ਅਸੀਂ ਦੇਸੀ ਤਰੀਕੇ ਨਾਲ, ਆਯੁਰਵੈਦਿਕ ਤਰੀਕੇ ਨਾਲ, ਨੈਚੁਰਲ ਤਰੀਕੇ ਨਾਲ, ਮੈਡੀਕਲੀ ਜਿੱਦਾਂ ਅਸੀਂ ਪਿਛਲੇ ਹਫਤੇ ਕੀਤਾ ਸੀ ਤੇ ਸ਼ਾਇਦ ਕਈਆਂ ਨੂੰ ਭਾਵੇਂ ਨਾ ਸਮਝ ਆਇਆ ਹੋਵੇ, ਉਹ ਨਹੀਂ ਸੀ ਮਤਲਬ ਕਿ ਬੱਚੇ ਦਾ ਜੇ ਵਿਆਹ ਕਰਨਾ ਤੇ ਨਹੀਂ। ਮੈਂ ਤੇ ਡਿਟੇਲ 'ਚ ਇਸ ਕਰਕੇ ਦੱਸਿਆ ਸੀ ਕਿ ਕਿਹੜੀ ਉਮਰ 'ਚ ਕਿਸ ਤਰ੍ਹਾਂ ਕਿਸ ਤਰ੍ਹਾਂ ਟੈਸਟੋਸਟੀਰੋਨ ਲੈਵਲ ਘਟਦਾ, ਪਰ ਉਹਦਾ ਮਕਸਦ ਇੱਕੋ ਹੀ ਸੀ ਤੁਹਾਨੂੰ ਚਾਨਣਾ ਪਾਉਣ ਦਾ ਮੈਡੀਕਲੀ, ਭਾਵੇਂ ਮਰਦਾਨਾ ਤਾਕਤ ਦੀ ਕਮਜ਼ੋਰੀ ਹੈ, ਭਾਵੇਂ ਜਨਾਨਾ ਤਾਕਤ ਦੀ, ਕਿ ਵੀਰਜ ਗਾੜਾ ਹੋਏਗਾ ਸਾਡੀ ਦਵਾਈ ਨਾਲ, ਟਾਈਮ ਹੋਏਗਾ ਜ਼ਿਆਦਾ ਲੱਗੇਗਾ। ਲੋਕਾਂ ਦੇ ਲਿੰਗ ਦੀ ਪ੍ਰੋਬਲਮ ਹੈ, ਸਾਈਜ਼ ਦੀ ਪ੍ਰੋਬਲਮ ਹੈ, ਕਈ ਵਿਚਾਰੇ ਗਲਤ ਤਰ੍ਹਾਂ ਦੇ ਇੰਜੈਕਸ਼ਨ ਲਾ ਲੈਂਦੇ ਆ। ਮੈਨੂੰ ਹੁਣੇ ਕਿਸੇ ਦਾ ਫੋਨ ਆਇਆ, ਦੱਸਣਾ ਨਹੀਂ ਚਾਹੀਦਾ, ਕਿ ਉਹਨੇ ਵਿਆਗਰਾ ਖਾ ਲਈ ਜੀ 100 ਮਿਲੀਗ੍ਰਾਮ ਦੀ, ਯੰਗ ਮੁੰਡਾ, ਤੇ ਬਲੀਡਿੰਗ ਹੋਣ ਲੱਗ ਗਈ ਜੀ ਨੱਕ 'ਚ ਬਹੁਤ ਜ਼ਿਆਦਾ। ਮੈਂ ਕਿਹਾ ਪੁੱਤਰਾ ਤੂੰ ਖਾਧੀ ਕਿਉਂ ਪਹਿਲਾਂ? ਕਾਰਨ ਕੀ ਕਿ ਇੰਨੀ ਛੋਟੀ ਉਮਰ 'ਚ 100 ਮਿਲੀਗ੍ਰਾਮ ਦੀ ਵਿਆਗਰਾ ਸਿੱਧੀ ਖਾ ਲਈ, ਜੇ ਕਿਤੇ ਬ੍ਰੇਨ ਦੀ ਨਾੜੀ ਫਟ ਜਾਂਦੀ ਤੇ ਡੈਥ ਹੋ ਸਕਦੀ ਸੀ। ਮੈਂ ਉਹਨੂੰ ਕਿਹਾ ਤੂੰ ਸ਼ੁਕਰ ਕਰ ਕਿ ਤੇਰੇ ਨੱਕ ਦੀ ਨਾੜੀ ਫਟੀ ਆ, ਨਕਸੀਰ ਫੁੱਟ ਗਈ ਆ, ਪਰ ਤੇਰੀ ਜਾਨ ਬਚ ਗਈ ਆ। ਕਹਿੰਦਾ ਜੀ ਗਲਤੀ ਹੋ ਗਈ, ਮਾਫ ਕਰਨਾ, ਮੈਂ ਖਾ ਲਈ, ਪਰ ਤੁਹਾਨੂੰ ਮੈਂ ਦੱਸ ਦਿੱਤਾ। ਇਸ ਕਰਕੇ ਪਿਆਰੇ ਦਰਸ਼ਕੋ, ਵਿਆਗਰਾ, ਸਿਆਲਿਸ, ਲਵਿਟਰਾ ਐਵੇਂ ਨਹੀਂ ਖਾਣੀਆਂ, ਦੇਸੀ ਦਵਾਈ ਖਾਓ। ਔਰ ਇਹ ਚੀਜ਼ਾਂ ਪਰਮਾਨੈਂਟ ਇਲਾਜ ਹੈ। ਟੈਂਪਰੇਰੀ ਇਲਾਜ ਕਰਨ ਲਈ ਦੁਨੀਆ 'ਚ ਬੜੀਆਂ ਚੀਜ਼ਾਂ ਨੇ ਔਰ ਕਿੰਨੇ ਸਾਈਡ ਇਫੈਕਟ ਨੇ। ਜੇ ਕਿਸੇ ਨੂੰ ਹਾਰਟ ਪ੍ਰੋਬਲਮ ਹੈ ਜਾਂ ਕਿਸੇ ਨੂੰ ਨਾਲ ਸ਼ੂਗਰ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ ਹੈ ਜਾਂ ਮੋਟਾਪਾ ਜ਼ਿਆਦਾ ਹੈ, ਤੇ ਹਾਈ ਵੋਲਿਊਮ ਕੋਈ ਦਵਾਈ ਨਹੀਂ ਖਾਣੀ। ਕਹਿਣ ਦਾ ਮਤਲਬ ਕੀ ਕਿ ਵਿਆਗਰਾ ਵਗੈਰਾ ਨਹੀਂ ਖਾਣੀ। ਇਸ ਕਰਕੇ ਪਿਆਰੇ ਦਰਸ਼ਕੋ, ਵਿਆਗਰਾ, ਸਿਆਲਿਸ, ਲਵਿਟਰਾ ਦੇ ਚੱਕਰਾਂ ਤੋਂ ਬਚੋ। ਮਰਦਾਨਾ ਤਾਕਤ ਨੂੰ ਜੇ ਵਧਾਉਣਾ ਜੇ, ਲਿੰਗ ਦਾ ਜੇ ਸਾਈਜ਼ ਵਧਾਉਣਾ ਜੇ, ਸੀਮਨ ਡੈਂਸਿਟੀ ਵਧਾਣੀ ਜੇ, ਸਪਰਮ ਮੋਟਿਲਿਟੀ ਵਧਾਣੀ ਜੇ, ਸਪਰਮ ਕਾਊਂਟ ਵਧਾਣੀ ਜੇ, ਵੀਰਜ ਨੂੰ ਗਾੜਾ ਕਰਨਾ ਜੇ, ਧਾਂਤ ਤੋਂ ਬਚਣਾ, ਨਾਈਟਫਾਲ ਤੋਂ ਬਚਣਾ, ਔਲਾਦ ਨਾ ਹੁੰਦੀ ਹੋਵੇ ਔਰ ਟੈਸਟੋਸਟੀਰੋਨ ਲੈਵਲ ਜੇ ਵਧਾਉਣਾ ਜਦੋਂ, ਉਹ ਦਵਾਈਆਂ ਜਿਹੜੀਆਂ ਅਸੀਂ ਤੁਹਾਨੂੰ ਦਿੰਨੇ ਆ, ਉਹਦੇ ਨਾਲ ਇਹ ਸਾਰੇ ਬੰਨੇ ਫਾਇਦਾ। ਸਾਡੀਆਂ ਉਹੀ ਦਵਾਈਆਂ ਸਾਈਜ਼ ਵੱਲ ਵੀ ਫਰਕ ਪਾਉਂਦੀਆਂ, ਉਹੀ ਦਵਾਈਆਂ ਇਰੈਕਸ਼ਨ ਪ੍ਰੋਬਲਮ ਠੀਕ ਕਰਦੀਆਂ, ਉਹੀ ਦਵਾਈਆਂ ਟਾਈਮ ਵਧਾਉਂਦੀਆਂ। ਬਸ਼ਰਤੇ ਕਿ ਤੁਹਾਡੀ ਜਦੋਂ ਮੈਨੂੰ ਹਿਸਟਰੀ ਹੋਵੇ, ਮੈਂ ਨਾਲੇ ਲਿਖ ਕੇ ਦਿੱਤਾ ਹੁੰਦਾ ਕਿ ਕਿੱਦਾਂ ਕਿੱਦਾਂ ਖਾਣੀ ਹੈ। ਇਸ ਤਰ੍ਹਾਂ ਨਹੀਂ ਕੋਈ ਦਵਾਈ ਦੇ ਉੱਪਰ ਨਾਮ ਲਿਖ ਹੁੰਦਾ, ਫਿਕਰ ਨਾ ਕਰੋ। ਭਾਵੇਂ ਤੁਸੀਂ ਸਾਰੇ ਫੈਮਿਲੀ ਵਾਲੇ ਹੁੰਦੇ ਹੋ, ਕਈ ਵਾਰੀ ਹੁੰਦਾ ਹੈ ਕਿ ਕਿਸੇ ਨੂੰ ਘਰ 'ਚ ਪਤਾ ਨਾ ਲੱਗੇ। ਕੋਈ ਦਵਾਈ ਤੇ ਕੋਈ ਨਾਂ ਨਹੀਂ ਲਿਖਿਆ ਹੁੰਦਾ, ਕੋਈ ਦਵਾਈ ਤੇ ਇਹ ਨਹੀਂ ਲਿਖਿਆ ਕਿਸ ਕੰਮ ਦੀ ਹੈ, ਸਿਰਫ ਡੋਜ਼ ਲਿਖੀ ਹੁੰਦੀ ਹੈ। ਕਿਸੇ ਨੂੰ ਕੋਈ ਪਤਾ ਨਹੀਂ ਕਦੀ ਤੁਸੀਂ ਦਵਾਈ ਖਾ ਰਹੇ। ਇਹ ਤੁਹਾਡਾ ਸੀਕ੍ਰੇਟ, ਤੁਹਾਡੀ ਪ੍ਰਾਈਵੇਸੀ ਮੈਨੂੰ ਰੱਖਣੀ ਪੈਂਦੀ ਹੈ। ਔਰ all you have to just give me a call and tell your history and you can get the medicine wherever you are in the world. ਘਰ ਬੈਠੇ ਤੁਹਾਨੂੰ ਦਵਾਈ ਮਿਲਦੀ। ਔਰ ਫਿਰ ਗਾਰੰਟੀ, ਕੋਈ ਦੁਨੀਆ 'ਚ ਨਹੀਂ ਕਹੇਗਾ ਕਿ ਦੇਸੀ ਦਵਾਈ ਖਾਓ ਤੇ ਹਫਤੇ 'ਚ ਤੁਹਾਨੂੰ ਰਿਜ਼ਲਟ ਮਿਲ ਜਾਏ। ਤੁਹਾਡੀ ਕਮਜ਼ੋਰੀ ਦਾ ਤੁਹਾਨੂੰ ਪਤਾ ਕਿੰਨੀ ਹੈ, ਡਾਕਟਰ ਤੋਂ ਜ਼ਿਆਦਾ ਮਰੀਜ਼ ਨੂੰ ਪਤਾ ਹੈ ਕਿ ਮੈਨੂੰ ਕਿੰਨੀ ਪ੍ਰੋਬਲਮ ਹੈ। ਭਾਵੇਂ ਤੁਸੀਂ ਮਾਸਟਰਬੇਸ਼ਨ ਨਾਲ, ਭਾਵੇਂ ਨਸ਼ਿਆਂ ਨਾਲ, ਭਾਵੇਂ ਸਟ੍ਰੈਸ ਐਂਗਜ਼ਾਇਟੀ ਦੇ ਨਾਲ, ਜਾਂ ਸ਼ੂਗਰ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ, ਮੋਟਾਪੇ, ਥਾਇਰਾਇਡ, ਇਹਨਾਂ ਅੰਗਰੇਜ਼ੀ ਦਵਾਈਆਂ ਨਾਲ ਵੀ ਮਰਦਾਨਾ ਤਾਕਤ ਘਟਦੀ ਹੈ। ਇੰਗਲਿਸ਼ 'ਚ ਮੈਂ ਕਿੰਨੀ ਵਾਰੀ ਕਿਹਾ ਕਿ these medicines don't let the blood supply go to corpora cavernosa and corpora spongiosa. Those are the penile tissues where the blood supply is needed for erection. Punjabi ਚ ਨਾਲ ਰਿਪੀਟ ਕਰ ਦਿੰਦਾ ਕਿ ਕਈ ਵਾਰੀ ਕਈ ਸੱਜਣ ਮਿੱਤਰ ਭੈਣ ਭਰਾ ਪਹਿਲੀ ਵਾਰੀ ਦੇਖ ਰਹੇ ਹੁੰਦੇ ਕਿ ਇਹ ਸ਼ੂਗਰ ਦੀਆਂ ਦਵਾਈਆਂ, ਬਲੱਡ ਪ੍ਰੈਸ਼ਰ ਦੀਆਂ ਦਵਾਈਆਂ, ਕੋਲੇਸਟ੍ਰੋਲ ਦੀਆਂ ਦਵਾਈਆਂ ਉਹ ਲਿੰਗ ਤੇ ਖੂਨ ਦਾ ਦੌਰੇ ਨਹੀਂ ਜਾਣ ਦਿੰਦੀਆਂ ਜਿਹੜਾ ਸਟੈਂਡਿੰਗ ਲਈ ਜ਼ਰੂਰੀ ਹੁੰਦਾ। ਸਿਰਫ ਇਹ ਹੀ ਫਰਕ ਹੈ। ਠੀਕ ਹੈ, ਜੇ ਤੁਸੀਂ ਵਿਆਗਰਾ ਖਾ ਲਏ ਤੇ ਉਹਦੇ ਤੇ ਖੂਨ ਦੇ ਇੱਕਦਮ ਉੱਥੇ ਚੱਲ ਜਾਂਦਾ, ਪਰ ਕਈ ਵਾਰੀ ਮੈਂ ਜਿੱਦਾਂ ਹੁਣੇ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਕਿ ਕਈ ਵਾਰੀ ਰਿਸਕ ਹੁੰਦਾ। ਇਸ ਕਰਕੇ ਇਹ ਚੀਜ਼ਾਂ ਟੈਂਪਰੇਰੀ ਕੰਮ ਲਈ ਠੀਕ ਹੈ, ਲੇਕਿਨ ਹੌਲੀ ਹੌਲੀ ਉਹੀ ਵਿਆਗਰਾ ਪਹਿਲਾਂ 25 ਮਿਲੀਗ੍ਰਾਮ ਦੀ ਅਸਰ ਕਰਦੀ ਹੈ, ਫਿਰ 50 ਮਿਲੀਗ੍ਰਾਮ ਦੀ ਵੀ ਨਹੀਂ ਕਰਦੀ, ਫਿਰ 100 ਦੀ ਵੀ ਨਹੀਂ ਕਰਦੀ, ਤੇ ਕਈ ਵਾਰੀ ਲਾਈਫ ਦਾ ਰਿਸਕ ਹੋ ਜਾਂਦਾ ਔਰ ਉਹ ਸਿਰਫ ਟੈਂਪਰੇਰੀ ਹੈ, ਬਸ਼ਰਤੇ ਇਹ ਕਿ ਇੱਥੇ ਤੱਕ ਨੌਬਤ ਆਏ। ਕੋਈ 60-70 ਸਾਲ ਦਾ ਉਹ ਫਿਰ ਬੰਦਾ ਤੇ ਸੋਚੇ ਭਾਵੇਂ ਇਹੋ ਜਿਹੀ ਚੀਜ਼ ਖਾਣ ਲਈ, ਉਹ ਵੀ ਤਾਂ ਕਿ ਜੇ ਬਿਲਕੁਲ ਹੀ ਪੱਲੇ ਕੱਖ ਨਹੀਂ ਰਹਿ ਗਿਆ, ਜਿਹਦੇ ਕਰਕੇ ਅਸੀਂ ਫਿਰ ਗਾਰੰਟੀ ਨਾਲ ਕਹਿੰਦੇ ਹਾਂ ਕਿ ਅਸੀਂ ਉਹ ਵੀ ਨਹੀਂ ਕਦੀ ਖਾਣ ਦਿੱਤੀ। ਤੁਸੀਂ ਦੇਸੀ ਦਵਾਈ ਹਮੇਸ਼ਾ ਇਹ ਸਮਝ ਕੇ ਖਾਓ ਕਿ this is just like the natural supplements, ਵੀ ਮੈਂ ਖੁਰਾਕ ਖਾ ਰਿਹਾ, ਕੋਈ ਦਵਾਈ ਨਹੀਂ ਖਾ ਰਿਹਾ। ਜਿੱਦਾਂ ਆਪਾਂ ਸਮਝੋ ਵਿਟਾਮਿਨਸ ਖਾ ਲੈਂਦੇ ਹਾਂ, ਇਸੇ ਤਰ੍ਹਾਂ ਹੀ ਡਾਈਟ ਦਾ ਪਰਹੇਜ਼ ਤੁਹਾਨੂੰ ਮੈਂ ਹਰ ਵਾਰੀ ਨਾਲ ਦੱਸਦਾ ਜੇ ਕੋਈ ਲੋੜ ਹੋਵੇ, ਪਰ ਕੋਈ ਖਾਸ ਪਰਹੇਜ਼ ਨਹੀਂ ਹੁੰਦਾ। ਨਹੀਂ ਤੇ ਕਈ ਵਾਰੀ ਤੁਹਾਨੂੰ ਕਈ ਇੰਨੇ ਕੁ ਪਰਹੇਜ਼ ਦੱਸ ਦੇਣਗੇ ਤੁਹਾਨੂੰ ਵਹਿਮ ਚ ਪਾਉਣ ਲਈ। ਕੋਈ ਖਾਸ ਪਰਹੇਜ਼ ਨਹੀਂ, ਸਭ ਕੁਝ ਖਾਓ ਪੀਓ, ਐਸੀ ਕੋਈ ਗੱਲ ਨਹੀਂ। ਸਿਰਫ ਬਚਣਾ ਤੇ ਚਿੰਤਾ ਤੋਂ, ਫਿਕਰ ਤੋਂ, ਨਸ਼ਿਆਂ ਤੋਂ, Excess of everything is bad. Excess ਦਾ ਮਤਲਬ ਹੈ ਕੋਈ ਨਸ਼ਾ ਕਰੋ ਤੇ ਲਿਮਿਟ 'ਚ ਕਰੋ, ਸੈਕਸ ਕਰੋ ਤੇ ਲਿਮਿਟ 'ਚ ਕਰੋ। ਮੇਰੇ ਵੱਲੋਂ ਤੁਸੀਂ ਭਾਵੇਂ ਰੋਜ਼ ਕਰੋ, ਭਾਵੇਂ ਤੁਸੀਂ ਮੈਰਿਡ ਹੋ ਜਾਂ ਅਨਮੈਰਿਡ ਹੋ, I don't care. ਕਿਉਂ ਕਿ ਮੈਂ ਕਈ ਵਾਰੀ ਕਿਹਾ ਕਿ 10 ਬੈਨੀਫਿਟਸ ਆਫ ਸੈਕਸ, ਤੁਸੀਂ ਸੈਕਸ ਕਰ ਸਕਦੇ ਹੋ। ਜਿਹੜਾ ਬੰਦਾ ਰੈਗੂਲਰ ਜਾਂ ਜਦੋਂ ਚਾਹੇ ਸੈਕਸ ਕਰ ਸਕਦਾ, ਪ੍ਰੋਸਟੇਟ ਠੀਕ ਰਹਿੰਦੇ ਆ, ਮਸਲਸ ਠੀਕ ਰਹਿੰਦੇ ਆ, ਬਲੱਡ ਪ੍ਰੈਸ਼ਰ ਠੀਕ ਹੋ ਜਾਂਦਾ, ਹਾਰਟ ਅਟੈਕ ਤੋਂ ਬੰਦਾ ਬਚ ਜਾਂਦਾ। ਕਾਰਨ ਕੀ? ਕਿ ਉਹਦੇ ਅੰਦਰ ਪਾਵਰ ਹੋਵੇ, ਸੈਕਸੁਅਲ ਪਾਵਰ ਹੋਵੇ, ਮੈਂਟਲ ਸੈਟਿਸਫੈਕਸ਼ਨ ਹੋਵੇ। Physical power, mental power, sexual power ਵਧਾਉਣ ਦੇ ਲਈ ਕਿੰਨੇ ਸਾਡੇ ਕੋਲ ਦੇਸੀ ਯੋਗ ਨੇ, ਰਸਾਇਣ ਨੇ। ਹਰ ਵਾਰੀ ਮੈਂ ਦੱਸਿਆ, ਭਾਵੇਂ ਤੁਸੀਂ ਸ਼ਤਾਵਰ ਲਓ, ਅਸਗੰਧ ਲਓ, ਸਾਲਮ ਮਿਸ਼ਰੀ ਲਓ, ਸਾਲਮ ਪੰਜਾ ਲਓ, ਫੈਨੂਗ੍ਰੀਕ ਲਓ, ਸ਼ਿਲਾਜੀਤ ਲਓ, ਕੌਂਚ ਬੀਜ, ਕਈ ਨਾਮ ਮੈਂ ਨਹੀਂ ਦੱਸਦਾ, ਗੋਕਸ਼ੁਰ। ਇਹ ਚੀਜ਼ਾਂ, ਮਜ਼ੇਦਾਰ ਗੱਲ ਇਹ ਹੈ ਕਿ ਨਾਲੇ ਤੇ ਸੈਕਸੁਅਲ ਟੌਨਿਕ ਨੇ, ਨਾਲੇ ਐਸਟ੍ਰਿੰਜੈਂਟ ਨੇ, ਨਾਲੇ ਬਲੱਡ ਪ੍ਰੈਸ਼ਰ ਨੂੰ ਵੀ ਠੀਕ ਕਰ ਰਹੀਆਂ। ਜਦ ਕਿ million times I have told already on the TV ਕਿ ਅੰਗਰੇਜ਼ੀ ਦਵਾਈਆਂ ਬਲੱਡ ਪ੍ਰੈਸ਼ਰ ਦੀਆਂ ਜਿੰਨੀਆਂ ਵੀ ਹੈ, ਖੂਨ ਦਾ ਦੌਰਾ ਲਿੰਗ ਤੇ ਰੋਕਦੀਆਂ। ਔਰ ਉਹੀ ਆਯੁਰਵੈਦਿਕ 'ਚ ਜੇ ਮੈਂ ਗੋਕਸ਼ੁਰ ਦਵਾਂ ਜਾਂ ਅਸ਼ਵਗੰਧਾ ਦਵਾਂ, ਇਹ ਕੁਛ ਨਾਮ ਦੇ ਰਹੇ, ਲੇਕਿਨ ਸਾਡੀ ਕੋਈ ਦਵਾਈ ਤੁਹਾਡੇ ਕੋਲ ਪਹੁੰਚੇਗੀ, ਬਲੈਂਡ ਫਾਰਮੂਲਾ ਹੋਏਗਾ। ਮੇਰਾ ਸਵਾਲ ਇਹੀ ਹੁੰਦਾ ਵੀ ਤੁਹਾਡਾ ਬਲੱਡ ਪ੍ਰੈਸ਼ਰ ਠੀਕ ਹੈ? ਕਈ ਲੋਕਾਂ ਦੇ ਬੀਪੀ ਆਲਰੇਡੀ, ਬਲਕਿ 90% ਲੋਕ ਇਹ ਵੀ ਨੇ ਕਿ ਜਿਨ੍ਹਾਂ ਨੂੰ ਸੈਕਸੁਅਲ ਪਰਫਾਰਮੈਂਸ ਹੁੰਦੀ ਹੈ, ਜਿੱਦਾਂ ਕੁਦਰਤ ਨੇ ਵੀ ਕੁਝ ਆਪਣੇ ਹੱਥ ਰੱਖਿਆ ਹੁੰਦਾ। ਬਹੁਤੀ ਦੁਨੀਆ ਨੂੰ ਜਦੋਂ ਮੈਂ ਦੇਖਿਆ, ਉਧਰੋਂ ਇਰੈਕਸ਼ਨ ਪ੍ਰੋਬਲਮ ਹੈ, ਨਾਲੇ ਬਲੱਡ ਪ੍ਰੈਸ਼ਰ ਉਹਨਾਂ ਦਾ ਹਾਈ ਹੁੰਦਾ, ਔਰ ਉਹ ਫਿਰ ਵਿਚਾਰੇ ਮਜਬੂਰਨ ਬਲੱਡ ਪ੍ਰੈਸ਼ਰ ਦੀ ਦਵਾਈ ਖਾ ਰਹੇ ਹੁੰਦੇ। ਉਧਰੋਂ ਵੀ ਸਟ੍ਰੈਸ, ਉਧਰੋਂ ਵੀ ਸਾਈਡ ਇਫੈਕਟ ਮੈਡੀਸਨ ਦਾ। ਸੋ ਪਿਆਰੇ ਦਰਸ਼ਕੋ, ਦੇਸੀ ਦਵਾਈਆਂ ਜਿਨ੍ਹਾਂ ਮੈਂ ਨਾਮ ਦੱਸੇ, ਹੋਮੋਪੈਥਿਕ ਵੀ ਟਾਈਮ ਲੈ ਜਾਂਦੀ ਹੈ, ਪਿਓਰ ਆਯੁਰਵੈਦਿਕ ਚੀਜ਼ਾਂ, ਨੈਚੁਰਲ ਚੀਜ਼ਾਂ, just like supplements, just like vitamins। ਫਿਰ ਕਈ ਵਾਰੀ ਸਾਡੀ ਉਹੀ ਦਵਾਈ ਇੱਕ ਦੀ ਬਜਾਏ, ਗਰੰਟੀ ਨਾਲ ਮੈਂ ਕਿਹਾ ਕਿ ਮੇਰੇ ਕੋਲੋਂ ਜਦੋਂ ਤੁਸੀਂ ਕੋਈ ਦਵਾਈ ਲਓਗੇ ਆਯੁਰਵੈਦਿਕ, ਇੱਕ ਦੀ ਬਜਾਏ 10 ਫਾਇਦੇ। ਅੰਗਰੇਜ਼ੀ ਦਵਾਈ ਦਾ ਸਿਰਫ ਇਹੀ ਹੁੰਦਾ ਕਿ ਸਮਟਾਈਮਸ ਤੁਹਾਨੂੰ ਰਿਜ਼ਲਟ ਜਲਦੀ ਦਿਖਾ ਕੇ, ਲੇਕਿਨ ਸਾਈਡ ਇਫੈਕਟ ਜ਼ਿਆਦਾ ਹੁੰਦੇ, ਫਿਰ ਤੁਹਾਨੂੰ ਸਾਰੀ ਉਮਰ ਖਾਣੀ ਪੈਂਦੀ। ਮੈਂ ਕੋਈ ਅੰਗਰੇਜ਼ੀ ਦੇ ਬਰਖਲਾਫ ਨਹੀਂ, ਕਿਉਂਕਿ ਉਹ ਤੋਂ ਬਗੈਰ ਵੀ ਗੁਜ਼ਾਰਾ ਨਹੀਂ। ਠੀਕ ਹੈ, ਜੇ ਬਹੁਤ ਜ਼ਿਆਦਾ ਬੀਪੀ ਹਾਈ ਹੈ, ਤੁਹਾਨੂੰ ਐਮਲੋਡਿਪਿਨ ਖਾਣੀ ਪੈਂਦੀ, ਲਾਈਸਿਨੋਪ੍ਰਿਲ ਖਾਣੀ ਪੈਂਦੀ, ਲੋਸਾਰਟਨ ਖਾਣੀ ਪੈਂਦੀ। ਇਸੇ ਤਰ੍ਹਾਂ ਹੀ ਸ਼ੂਗਰ ਬਹੁਤ ਜ਼ਿਆਦਾ, ਠੀਕ ਹੈ, ਮੈਟਫੋਰਮਿਨ, ਐਕਟੋਸ, ਜਨੀਵੀਆ, ਜੈਨੋਮੇਟ ਖਾਓ ਜਾਂ ਇਨਸੂਲਿਨ ਲਵਾਓ। ਮਜਬੂਰਨ emergency allopathy, surgery allopathy. Doctor, ਆਪਣੇ ਫੈਮਿਲੀ ਡਾਕਟਰ ਨੂੰ ਜ਼ਰੂਰ ਦਿਖਾਣਾ, ਬਲੱਡ ਟੈਸਟ ਜ਼ਰੂਰ ਕਰਾਉਣਾ, ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਐਲੋਪੈਥੀ ਦਵਾਈ ਵੀ ਤੁਹਾਨੂੰ ਜ਼ਰੂਰੀ ਚਾਹੀਦੀ ਹੁੰਦੀ ਹੈ। ਵੈਲ, it depends, ਜੇ ਕੋਈ ਐਮਰਜੈਂਸੀ ਹੈ ਫਿਰ ਆਪਣੇ ਡਾਕਟਰਸ ਨੂੰ ਤੁਸੀਂ ਫਾਲੋ ਅਪ ਕਰੋ। ਪਰ ਅਸੀਂ ਤੁਹਾਡੀ ਮਦਦ ਇਸ ਕਰਕੇ ਕਰਨੀ ਹੁੰਦੀ ਹੈ ਕਿ ਅਸੀਂ ਕੋਸ਼ਿਸ਼ ਕਰਨੀ ਹੁੰਦੀ ਹੈ ਕਿ ਤੁਹਾਨੂੰ ਕੋਈ ਸਾਈਡ ਇਫੈਕਟ ਨਾ ਹੋਵੇ, ਜਿਹਦੇ ਕਰਕੇ ਇਹ ਦੁਬਾਰਾ ਪਿਛਲੇ ਹਫਤੇ ਮੈਂ ਜਦੋਂ ਅਲਫਾਬੈਟਿਕਲੀ ਸ਼ੁਰੂ ਕੀਤਾ ਸੀ ਤੇ ਆਈ ਤੇ ਫਿਰ ਆਪਾਂ ਗੱਲ ਕੀਤੀ ਸੀ ਇੰਪੋਟੈਂਸੀ ਬਾਰੇ। ਉਹਦੇ 'ਚ ਮੈਂ ਐਜੂਕੇਸ਼ਨ ਜ਼ਿਆਦਾ ਦੇਤੀ ਸੀ ਵੀ ਐਕਚੁਅਲੀ ਵੀ ਕਿਹੜੀ ਉਮਰ 'ਚ ਕਿੰਨਾ ਟੈਸਟੋਸਟੀਰੋਨ ਲੈਵਲ ਵੱਧਦਾ ਹੈ, ਕਿੰਨਾ ਘਟਦਾ ਹੈ, ਜਾਂ ਪੰਜਾਬੀ 'ਚ ਜਦੋਂ YouTube ਤੇ ਲਿਖਿਆ ਤੇ ਪਤਾ ਨਹੀਂ ਉਹ ਲਿਖਣ 'ਚ ਫਰਕ ਹੁੰਦਾ ਤੇ ਕਈ ਵਾਰੀ ਕਿਸੇ ਨੂੰ ਸਮਝ ਨਹੀਂ ਲੱਗੀ, ਜਿਹਦੇ ਕਰਕੇ ਫਿਰ ਕਈ ਕਾਲਸ ਆਈਆਂ, ਮੈਸੇਜਸ ਆਈਆਂ, ਈਮੇਲਸ ਆਈਆਂ, ਜੀ ਮਰਦਾਨਾ ਤਾਕਤ ਤੁਸੀਂ ਲਿਖੋ ਤੇ ਮਰਦਾਨਾ ਤਾਕਤ ਦਾ ਸਾਨੂੰ ਸ਼ੋਅ ਤੁਹਾਡਾ ਬਹੁਤ ਚੰਗਾ ਲੱਗਦਾ ਤੇ ਨਾਲੇ ਤੁਸੀਂ ਪੰਜਾਬੀ ਬੋਲਦੇ ਹੋ। Otherwise it's damn easy for me to speak in English, Hindi, Punjabi, Urdu, whatever you want. ਲੇਕਿਨ ਪੰਜਾਬੀ ਚੈਨਲ ਨੇ ਤੇ ਮੈਨੂੰ ਪੰਜਾਬੀ ਬੋਲਣੀ ਪੈਂਦੀ ਹੈ ਤਾਂ ਕਿ ਤੁਸੀਂ ਚੰਗੀ ਤਰ੍ਹਾਂ ਸਮਝ ਸਕੋ। ਔਰ ਮੈਂ ਫਿਰ ਦੁਬਾਰਾ ਜਾਂਦੀ ਵਾਰੀ ਇਹ ਦੱਸਾਂ ਕਿ ਉਮਰ ਜਿੰਨੀ ਮਰਜ਼ੀ ਹੋਵੇ, ਪਰ ਫਿਰ ਰਿਪੀਟ ਕਰ ਰਿਹਾ ਕਿ ਯੰਗ ਮੁੰਡਿਆਂ ਦਾ ਹਾਲ ਮੈਂ ਜ਼ਿਆਦਾ ਦੇਖਿਆ ਕਮ। ਯੰਗ ਮੁੰਡੇ ਦਾ ਮੇਰੇ ਕਹਿਣ ਦਾ ਮਤਲਬ 23 ਸਾਲ ਤੋਂ ਲੈ ਕੇ 25-30 ਸਾਲ ਦੇ ਕਾਫੀ ਮੁੰਡੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ। ਉਹ ਕਿਉਂ ਪ੍ਰੋਬਲਮ ਹੈ, ਉਹ ਤੁਸੀਂ ਆਪ ਜਾਣਦੇ ਹੋ, ਜਦ ਕਿ ਮੈਂ ਐਕਸਪਲੇਨ ਕਰ ਚੁੱਕਾ ਆਲਰੇਡੀ। ਪਰ ਕੋਈ ਚਿੰਤਾ ਨਹੀਂ, ਜੇ ਹੈ ਪ੍ਰੋਬਲਮ ਸਿਰਫ ਮੈਨੂੰ ਕਾਲ ਕਰੋ, ਫਿਕਰ ਦੀ ਕੋਈ ਲੋੜ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਦਵਾਈ ਸਮਝ ਕੇ ਖਾਓ, ਘਰ ਬੈਠੇ ਦਵਾਈ ਮਿਲਦੀ ਹੈ ਔਰ ਸ਼ਰਤੀ ਇਲਾਜ। ਮੇਰੇ ਵੱਲੋਂ ਤੁਸੀਂ ਹਫਤੇ 'ਚ ਚਾਹੋ ਹਫਤੇ 'ਚ ਰਿਜ਼ਲਟ ਦਿਖਾ ਸਕਦਾ, ਨਹੀਂ ਤੇ ਜਿੱਦਣ ਚਾਹੋ ਉਦਣ ਰਿਜ਼ਲਟ ਦਿਖਾ ਸਕਦਾ। ਇਹ ਡਿਪੈਂਡ ਕਰਦਾ ਤੁਹਾਡੀ ਹਿਸਟਰੀ ਤੇ, ਕਿੰਨਾ ਕੁ loss of vigour and vitality ਹੈ। ਔਰ ਫਿਰ ਦੇਸੀ ਦਵਾਈ ਜਿਹੜੀ ਵੀ ਦਵਾਂਗੇ, ਸਰੀਰਕ ਤਾਕਤ ਆਣੀ ਹੈ, ਮਰਦਾਨਾ ਤਾਕਤ ਆਣੀ ਹੈ, ਮਾਨਸਿਕ ਤਾਕਤ ਵੀ ਆਣੀ ਹੈ। ਜੇ ਮੈਂ ਦੱਸ ਰਿਹਾ ਵੀ ਅਸ਼ਵਗੰਧਾ ਦਿੱਤੀ, ਉਹਦੇ ਨਾਲ ਫਿਰ ਤੁਹਾਡਾ ਟਾਈਮ ਵੀ ਲੱਗਦਾ, ਸਟ੍ਰੈਸ, ਐਂਗਜ਼ਾਇਟੀ, ਡਿਪਰੈਸ਼ਨ ਤੋਂ ਵੀ ਦੂਰ ਔਰ ਪ੍ਰੀਮੈਚੁਰ ਇਜੈਕੂਲੇਸ਼ਨ ਦੀ। ਇਹ one of the ingredients I'm telling, but ਜਿਹੜੇ ਅਸੀਂ ਤੁਹਾਨੂੰ ਨੁਸਖੇ ਭੇਜਣੇ ਆ ਉਹਨਾਂ 'ਚ ਕਈ ਕੁਝ ਹੁੰਦਾ, ਬਲੈਂਡ ਫਾਰਮੂਲੇ ਹੁੰਦੇ, ਅਸੀਂ ਉਹਦਾ ਕੋਈ ਤੁਹਾਨੂੰ ਨਾਮ ਨਹੀਂ ਦੱਸਣਾ, ਤੁਹਾਨੂੰ ਰਿਜ਼ਲਟ ਦਿਖਾਉਣਾ। ਔਰ ਹਰ ਬੰਦੇ ਨੂੰ ਇਹੀ ਖੁਸ਼ੀ ਹੈ ਕਿ ਅਸੀਂ ਜਿਸ ਕੰਮ ਲਈ ਕਾਲ ਕੀਤੀ ਸੀ ਸਾਡਾ ਉਹ ਕੰਮ ਹੋ ਗਿਆ, ਰਿਜ਼ਲਟ ਜੋ ਅਸੀਂ ਚਾਹੁੰਦੇ ਸੀ ਸਾਨੂੰ ਮਿਲਿਆ, ਔਰ ਉਹ ਰਿਜ਼ਲਟ ਅਸੀਂ ਤੁਹਾਨੂੰ ਸ਼ਰਤੀਆ ਜਿੰਨੀ ਸਾਡੀ ਕੋਸ਼ਿਸ਼ ਹੁੰਦੀ ਜਲਦੀ ਦਈਏ। ਸੋ ਪਿਆਰੇ ਦਰਸ਼ਕੋ, doesn't matter whether you are suffering from erectile dysfunction, premature ejaculation, impotency, frigidity, sterility, loss of vigor and vitality, loss of your mental power, sexual power, physical power, we have a solution for that. ਮੇਰੇ ਕਹਿਣ ਦਾ ਮਤਲਬ ਹੈ ਕਿ ਹਰ ਬਿਮਾਰੀ ਦਾ ਇਲਾਜ ਸਾਡੇ ਕੋਲ ਦੇਸੀ ਤਰੀਕੇ ਨਾਲ ਬਿਨਾਂ ਸਾਈਡ ਇਫੈਕਟ ਤੋਂ, ਜ਼ਿਆਦਾ ਦਵਾਈ ਕਿਉਂਕਿ ਮਰਦਾਨਾ ਤਾਕਤ ਦੀ ਜਾਂਦੀ, ਜਿਹਦੇ ਕਰਕੇ ਇਹ ਫਿਰ ਸ਼ੋਅ ਮੈਨੂੰ ਪਿਛਲੇ ਹਫਤੇ ਤੋਂ ਦੁਬਾਰਾ ਫਿਰ ਕਰਨਾ ਪਿਆ। ਨਹੀਂ ਤੇ ਅਸੀਂ ਅਲਫਾਬੈਟਿਕਲੀ ਕਰ ਰਹੇ ਸੀ, ਪਰ ਡਿਮਾਂਡ ਜ਼ਿਆਦਾ ਇਸੇ ਹੈ। ਜਿਹੜੀ ਹੈਰਾਨੀ ਵਾਲੀ ਗੱਲ ਮੈਨੂੰ ਕਹਿਣੀ ਪਈ ਕਿ ਯੰਗ ਯੰਗ ਮੁੰਡਿਆਂ ਦਾ, ਜਦ ਕਿ ਮੈਂ ਕਲੀਅਰ ਕਹਿ ਦਿੱਤਾ ਸੀ ਪਿਛਲੇ ਹਫਤੇ ਵੀ 80 ਸਾਲ ਤੱਕ ਵੀ ਤੁਸੀਂ ਕਰ ਸਕਦੇ ਹੋ ਸੈਕਸ, ਟੈਸਟੋਸਟੀਰੋਨ ਲੈਵਲ, ਜੇ ਉਹ ਦੁਨੀਆ ਲਗਾਤਾਰ ਇਹ ਚੀਜ਼ਾਂ ਖਾਂਦੀ ਹੈ ਤੇ 100 ਸਾਲ ਦੀ ਉਮਰ ਤੱਕ ਵੀ ਤੁਹਾਡਾ ਟੈਸਟੋਸਟੀਰੋਨ ਲੈਵਲ ਕਾਇਮ ਰਹਿ ਸਕਦਾ ਹੈ। ਨੇ ਇਹੋ ਜਿਹੇ ਬੰਦੇ ਦੁਨੀਆ, ਓਜਸਵੀ ਪੁਰਸ਼ ਜਿਹਨੂੰ ਕਹਿੰਦੇ ਆ, ਸੱਤੇ ਅੱਠੇ ਧਾਤੂਆਂ ਉਹਨਾਂ ਦੀਆਂ ਕੋਲ ਨੇ ਉਹਨਾਂ ਦੇ। ਸੋ ਪਿਆਰੇ ਦਰਸ਼ਕੋ, doesn't matter whatever you need, whenever you need, you can do what the way you want. ਸੋ ਪਿਆਰੇ ਦਰਸ਼ਕੋ, ਦੁਨੀਆ 'ਚ ਹਰ ਚੀਜ਼ ਦਾ ਇਲਾਜ ਹੈ ਤੇ ਦੇਸੀ ਆਯੁਰਵੈਦਿਕ। ਤਾਂਹੀਓ ਤੁਸੀਂ ਮੇਰਾ ਡਾਇਲੌਗ ਜਿਹੜਾ ਮਸ਼ਹੂਰ ਹੋ ਗਿਆ, ਹਿੰਮਤੇ ਮਰਦਾ ਮਦਦ ਖੁਦਾ, ਹਰ ਦਰਦ ਕੀ ਦੁਆ ਹੈ ਆਯੁਰਵੇਦਾ। ਆਯੁਰਵੇਦ ਦੇ ਵਿੱਚ ਹੀ ਇਹ ਚੀਜ਼ਾਂ ਨੇ। ਜੇ ਮੈਂ ਐਸੇ ਸੱਤ ਧਾਤੂਆਂ ਔਰ ਅੱਠਵਾਂ ਪੁਰਸ਼ ਓਜਸਵੀ। So it is all under control. ਚਿੰਤਾ ਨਾ ਲਾਓ, ਨਸ਼ਿਆਂ ਤੋਂ ਬਚੋ, ਐਕਸਰਸਾਈਜ਼ ਕਰੋ, ਅੱਛੀ ਡਾਈਟ ਕਰੋ। ਪਰ ਜੇ ਸਟੈਂਡਿੰਗ ਹੀ ਕਰਨੀ ਹੈ ਜਾਂ ਟਾਈਮ ਹੀ ਜ਼ਿਆਦਾ ਲਾਣਾ, ਤਾਂ ਫਿਰ ਮੇਰੇ ਨੰਬਰ ਸਕਰੀਨ ਤੇ ਆ ਰਹੇ ਆ। ਤੁਸੀਂ ਮਸ਼ਹੂਰ ਤੇ ਮੈਨੂੰ ਕਰਤਾ ਸੈਕਸ ਸਪੈਸ਼ਲਿਸਟ, ਜਦ ਕਿ ਮੈਂ ਕਲੀਅਰ ਕਿਹਾ ਕਿ I am not a specialist. ਪਰ ਤੁਹਾਡਾ ਪਿਆਰ, ਤੁਹਾਡਾ ਸਤਿਕਾਰ, ਤੁਹਾਡਾ ਮਾਣ ਬਾਰ-ਬਾਰ ਮੈਨੂੰ ਮਜਬੂਰ ਕਰਦਾ ਇਹ ਐਪੀਸੋਡ ਕਰਨ ਦੇ ਲਈ। ਕਈ ਵਾਰੀ ਨਹੀਂ ਤਾਂ ਮੈਨੂੰ ਵੀ ਸ਼ਰਮ ਆਉਂਦੀ ਹੈ ਵੀ ਫੈਮਿਲੀ ਸ਼ੋਅ ਹੈ, ਚੰਗਾ ਲੱਗਦਾ ਕਿ ਨਹੀਂ, ਪਰ ਕੀ ਕਰਾਂ, ਤੁਸੀਂ ਜਦੋਂ ਬਾਰ-ਬਾਰ ਮੈਨੂੰ ਕਹਿੰਦੇ ਕਿ ਡਾਕਟਰ ਸਾਹਿਬ ਮਰਦਾਨਾ ਤਾਕਤ ਦੇ ਬਾਰੇ ਸ਼ੋਅ ਕਰੋ, ਤੇ ਉਹ ਜਦ ਕਿ ਆਲਰੇਡੀ ਇੰਨੇ ਸਾਲਾਂ ਤੋਂ ਤੁਸੀਂ ਮੈਨੂੰ ਦੇਖਦੇ ਆ ਰਹੇ ਹੋ। ਸੋ ਪਿਆਰੇ ਦਰਸ਼ਕੋ, ਵੀਰਜ ਨੂੰ ਗਾੜ੍ਹਾ ਕਰਨਾ, ਜਲਦੀ ਖਲਾਸ ਹੋਣ ਤੋਂ ਬਚਣਾ, ਔਰਤ ਦੀ ਸੈਟੀਸਫੈਕਸ਼ਨ ਕਰਨੀ ਹੈ, ਲਾਈਫ ਨੂੰ ਜੇ ਇੰਜੋਏ ਕਰਨਾ, ਤੇ my numbers are on the screen, you can just give me a call and Dr. Kumar is only one phone call away. ਇਹ ਤੋਂ ਇਲਾਵਾ ਇਹ ਨਹੀਂ ਕਿ ਸਿਰਫ ਇਸੇ ਚੀਜ਼ ਦਾ ਇਲਾਜ ਕਰਦੇ ਹਾਂ। ਸ਼ੂਗਰ ਹੋਵੇ, ਬਲੱਡ ਪ੍ਰੈਸ਼ਰ ਹੋਵੇ, ਕੋਲੇਸਟ੍ਰੋਲ ਹੋਵੇ, ਮੋਟਾਪਾ ਹੋਵੇ, ਸਕਿਨ ਪ੍ਰੋਬਲਮ ਹੋਵੇ, ਸੈਕਸੁਅਲ ਪਰਫਾਰਮੈਂਸ ਦੀ ਕੋਈ ਪ੍ਰੋਬਲਮ ਹੋਵੇ, ਸੋਰਾਇਸਿਸ ਹੋਵੇ, ਫੁਲਵੈਰੀ ਹੋਵੇ, ਅਲਰਜੀਕ ਐਗਜ਼ੀਮਾ, ਰੈਸ਼ ਔਰ ਥਾਇਰਾਇਡ ਦੀ ਭਾਵੇਂ ਪ੍ਰੋਬਲਮ ਹੋਵੇ, ਵਾਲ ਝੜਦੇ ਹੋਣ ਔਰ ਬੁੱਢਿਆਂ ਨੂੰ ਜਵਾਨ ਕਰਨ ਦਾ ਠੇਕਾ ਤੁਸੀਂ ਮੈਨੂੰ ਦੇ ਦਿੱਤਾ, ਜਦ ਕਿ ਮੈਂ ਕਿਹਾ ਨਹੀਂ ਕਦੀ ਵੀ। ਪਰ anyway, still you are most welcome to give me a call. ਮੇਰਾ ਖਿਆਲ ਹੈ ਮੇਰਾ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਤੁਹਾਡੇ ਸਾਰੇ ਦੇਖਣ ਵਾਲੇ ਤੇ ਸੁਣਨ ਵਾਲਿਆਂ ਦਾ thank you ਕਰਦਾ, ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡਾ ਆਪਣਾ ਡਾਕਟਰ ਕੁਮਾਰ। Thank you.
ਹੁਣ ਤੁਸੀਂ ਦੇਖ ਸਕਦੇ ਹੋ global punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।